Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਇੰਪਲਾਈਜ਼ ਜੁਆਇੰਟ ਫੋਰਮ ਪੰਜਾਬ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਐਸੋਸੀਏਸ਼ਨ ਜੂਨੀਅਰ ਇੰਜੀਨੀਅਰ ਪੰਜਾਬ ਸਾਂਝੇ ਥੜੇ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਨਾ ਲਾਗੂ ਕਰਨ ਦੇ ਵਿਰੋਧ ਵਿੱਚ ਪਾਵਰਕਾਮ ਟਰਾਂਸਕੋ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੇ ਬਿਜਲੀ ਮੰਤਰੀ ਵੱਲੋਂ ਮੀਟਿੰਗਾਂ ਮੌਕੇ ਮੰਨੀਆਂ ਮੰਗਾਂ ਲਾਗੂ ਨਾ ਕਰਨ ਕਰਕੇ ਬਿਜਲੀ ਮੁਲਾਜ਼ਮ 10 ਸਤੰਬਰ ਤੋਂ 12 ਸਤੰਬਰ ਤੱਕ 3 ਦਿਨ ਕਰਕੇ ਸਮੂਹਿਕ ਛੁੱਟੀ ਤੇ ਕੰਮ ਕਾਰ ਬੰਦ ਕਰਕੇ ਮੰਡਲ ਦਫ਼ਤਰ ਅੱਗੇ ਰੋਸ ਰੈਲੀਆਂ ਕਰ ਰਹੇ ਹਨ, ਜਿਸ ਦੀ ਲੜੀ ਤਹਿਤ ਅੱਜ ਸ਼ਹਿਰੀ ਮੰਡਲ ਬਟਾਲਾ ਅਤੇ ਦਿਹਾਤੀ ਮੰਡਲ ਬਟਾਲਾ ਦੇ ਦਫ਼ਤਰ ਅੱਗੇ ਭਰਵਾਂ ਰੋਸ ਵਿਖਾਵਾ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਦਿਹਾਤੀ ਮੰਡਲ ਬਟਾਲਾ ਦੇ ਪ੍ਰਧਾਨ ਹਰਜੀਤ ਸਿੰਘ ਟਰਪਈ, ਸ਼ਹਿਰੀ ਮੰਡਲ ਦੇ ਪ੍ਰਧਾਨ ਅਰਜਨ ਸਿੰਘ ਪਰਮਾਰ ਨੇ ਸਾਂਝੇ ਰੂਪ ਵਿੱਚ ਕੀਤੀ। ਇਸੇ ਤਰ੍ਹਾਂ ਸਾਰੀ ਮੰਡਲ ਬਟਾਲਾ ਅਤੇ ਦਿਹਾਤੀ ਮੰਡਲ ਬਟਾਲਾ ਦੇ ਸਮੁੱਚੇ ਬਿਜਲੀ ਮੁਲਾਜ਼ਮ ਦਿਹਾਤੀ ਮੰਡਲ ਬਟਾਲਾ ਦਫ਼ਤਰ ਦੇ ਅੱਗੇ 12 ਸਤੰਬਰ ਭਰਵੀਂ ਰੋਸ ਰੈਲੀ ਕਰਨਗੇ। ਇਸ ਰੈਲੀ ਵਿੱਚ ਮੌਕੇ ਤੇ ਸਰਦਾਰ ਗੁਲਸ਼ਨ ਸਿੰਘ ਬਲਪੁਰੀਆ, ਸ ਦਿਲਬਾਗ ਸਿੰਘ ਬੁੱਟਰ, ਰਜਿੰਦਰ ਸਿੰਘ, ਗੁਰਦਿਆਲ ਸਿੰਘ ਕਣੀਆ ਕੌਮਾ, ਸਰਬਜੀਤ ਸਿੰਘ ਅਲੋਵਾਲ, ਪਰਮਜੀਤ ਸਿੰਘ ਬਲਪੁਰੀਆ, ਸੁਰਜੀਤ ਸਿੰਘ ਅਮਰਗੜ੍ਹ, ਪਰਮਜੀਤ ਸਿੰਘ ਕਲਸੀ, ਸੁਰਿੰਦਰ ਕੁਮਾਰ, ਚਰਨਜੀਤ ਸਿੰਘ, ਰਵਿੰਦਰ ਸਿੰਘ ਮੱਲੀ, ਗਰੀਬ ਸਿੰਘ ਹਸਨਪੁਰੀ, ਪ੍ਰਭਜੋਤ ਸਿੰਘ, ਦਵਿੰਦਰ ਸਿੰਘ, ਰਵੀਦੀਪ ਸਿੰਘ ਆਦਿ ਹਾਜ਼ਰ ਸਨ। ਬਟਾਲਾ ਤੋਂ ਅਸ਼ੋਕ ਜਰੇਵਾਲ ਦੀ ਰਿਪੋਰਟ।
ਜੀਤ ਸਿੰਘ ਟਰਪਈ, ਪ੍ਰਧਾਨ ਸਮਰਪਣ ਮੰਡਲ ਬਟਾਲਾ। ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਸੰਘਰਸ਼ ਜਿਹੜਾ ਅੱਜ ਹੀ ਤੁਹਾਡੇ ਸਨਮੁਖ ਇਹ ਰੋਸ ਰੈਲੀ ਕਰਕੇ ਹਟੇ ਆ। ਇੰਪਲਾਈਜ਼ ਜੁਆਇੰਟ ਫੋਰਮ ਪੰਜਾਬ ਤੇ ਬਿਜਲੀ ਮੁਲਾਜ਼ਮ ਏਕਤਾ ਪੰਜਾਬ ਦੇ ਪਲੇਟਫਾਰਮ ਤੇ ਅਸੀਂ ਲੜ ਰਹੇ ਹਾਂ। ਤੇ ਬਿਜਲੀ ਮੰਤਰੀ ਵੱਲੋਂ ਸਾਡੀਆਂ, ਪੰਜਾਬ ਸਰਕਾਰ ਵੱਲੋਂ, ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਸਾਨੂੰ ਸੰਘਰਸ਼ ਦੇ ਰਾਹ ਪਾਇਆ, ਟਾਲ ਮਟੋਲ ਕੀਤਾ ਜਾ ਰਿਹਾ। ਮੁਲਾਜ਼ਮਾਂ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ। ਜੋ ਸਾਨੂੰ ਸਾਡੀਆਂ ਸੂਬਾਈ ਲੀਡਰਸ਼ਿਪ ਦਾ 3 ਦਿਨ ਕੈਜੂਅਲ ਲੀਵ ਦਾ ਸੱਦਾ ਆਇਆ, ਉਹ ਛੁੱਟੀ ਭਰਨ ਵਾਸਤੇ ਮੁਲਾਜ਼ਮਾਂ ਦੇ ਵਿੱਚ ਬੜਾ ਬਹੁਤ ਉਤਸ਼ਾਹ ਵਾ। ਪਿਛਲੇ ਕੱਲ੍ਹ ਦੇ ਗੁਰੂ ਨਾਨਕ ਸਾਹਿਬ ਦੇ ਵਿਆਹ ਸਮਾਰੋਹ ਦਾ ਕਰਕੇ ਭਾਵੇਂ ਕੱਲ੍ਹ ਦੀ ਅਨੁਪਾਤ ਬੜਾ ਘੱਟ ਸੀ, 50, 60% ਦੇ ਨੇੜੇ ਤੇੜੇ ਸੀ, ਅੱਜ 70% ਜਿਹੜਾ ਕਿ ਨਹੀਂ ਉਹਦੇ ਦੇ ਕਰੀਬ ਵੀ ਪਹੁੰਚ ਰਿਹਾ। ਆਉਣ ਵਾਲਾ ਸਮਾਂ ਜਿਹੜਾ 12 ਤਰੀਕ ਹੈ ਕੱਲ੍ਹ, ਉਹਦੇ ਵਿੱਚ ਮੁਲਾਜ਼ਮ ਜਿਹੜੇ ਰਹਿੰਦੇ ਕੁਛ ਅੱਜ ਰਹਿ ਵੀ ਗਏ ਆ, ਉਹ ਹੋਰ ਵੀ ਉਤਸ਼ਾਹ ਦੇ ਨਾਲ ਕੈਜੂਅਲ ਲੀਵ ਤੇ ਜਾ ਰਹੇ ਆ। ਸੋ ਸਾਡਾ ਸੰਘਰਸ਼ ਜਿੰਨੀ ਦੇਰ ਵੀ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਇਹ ਸਾਨੂੰ ਜਿੱਥੇ ਤੱਕ ਹੀ ਲੜਨਾ ਪਿਆ ਅਸੀਂ ਲੜਾਂਗੇ ਔਰ ਸਰਕਾਰ ਨੂੰ ਨੱਕ 'ਚ ਦਮ ਕਰਕੇ ਆਪਣੀਆਂ ਮੰਗਾਂ ਦੀ ਪ੍ਰਾਪਤੀ ਕਰਵਾਵਾਂਗੇ।
ਕਿ 3 ਸਾਲ ਦੇ ਅੰਦਰ ਬਿਜਲੀ ਮੁਲਾਜ਼ਮ ਜਿਹੜੇ ਕਰੰਟ ਲੱਗ ਕੇ ਮਰੇ ਆ, 750 ਦੇ ਕਰੀਬ ਬਿਜਲੀ ਮੁਲਾਜ਼ਮ ਜਿਹੜੇ ਆ ਕਰੰਟ ਲੱਗ ਕੇ ਮਰ ਚੁੱਕੇ ਆ ਔਰ ਉਹਨਾਂ ਨੂੰ ਕੋਈ ਜਿਹੜੀ ਗ੍ਰਾਂਟ ਆ ਉਹ ਨਹੀਂ ਦਿੱਤੀ ਗਈ, ਜਿਹੜੀ ਚੱਲਦੀ ਸੀ ਉਹ ਦਿੰਦੇ ਰਹੇ ਆ। ਪਰ ਅਸੀਂ ਇਹ ਗੱਲ ਕੀਤੀ ਵੀ ਘੱਟੋ ਘੱਟ ਜਿਵੇਂ ਪੰਜਾਬ ਸਰਕਾਰ ਦਾ ਫੌਜੀ ਜਵਾਨ ਆ ਉਹ ਸ਼ਹੀਦ ਹੁੰਦਾ, ਪੁਲਿਸ ਵਾਲਾ ਉਹ ਸ਼ਹੀਦ ਹੁੰਦਾ, ਅਗਨੀਵੀਰ ਉਹ ਸ਼ਹੀਦ ਹੁੰਦਾ, ਸਰਕਾਰ ਉਹਨੂੰ 1 ਕਰੋੜ ਰੁਪਇਆ ਗ੍ਰਾਂਟ ਦਿੰਦੀ ਆ, ਤਾਂ ਫਿਰ ਬਿਜਲੀ ਮੁਲਾਜ਼ਮ ਨੂੰ ਗ੍ਰਾਂਟ ਕਿਉਂ ਨਾ ਦਿੱਤੀ ਜਾਵੇ? ਸਰਕਾਰ ਨੇ ਕੋਈ ਆਪਣੇ ਖਾਤੇ 'ਚੋਂ ਦੇਣੇ ਨਹੀਂਗਾ, ਲੋਕਾਂ ਦੇ ਟੈਕਸ ਆ, ਲੋਕਾਂ ਦੀ ਸਰਕਾਰ ਆ, ਤੇ ਸਰਕਾਰ ਨੂੰ ਲੋਕਾਂ ਦੇ ਵਾਸਤੇ ਕੋਈ ਨਾ ਕੋਈ ਸੋਚਣਾ ਚਾਹੀਦਾ। ਪਰ ਉੱਥੇ ਬਿਜਲੀ ਮੰਤਰੀ ਨੇ ਕੋਈ ਵਧਿਆ ਸਾਨੂੰ ਜਵਾਬ ਨਹੀਂ ਦਿੱਤਾ, ਸਗੋਂ ਅੱਗੋਂ ਹੋਰ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਫਿਰ ਉੱਥੇ ਮਜਬੂਰਨ ਜੁਆਇੰਟ ਫੋਰਮ ਏਕਤਾ ਮੰਚ ਐਸੋਸੀਏਸ਼ਨ ਇੰਜੀਨੀਅਰ ਯੂਨੀਅਨ ਨੂੰ ਇਹ ਫੈਸਲਾ ਕਰਨਾ ਪਿਆ ਕਿ ਸਾਨੂੰ ਹੁਣ ਇਹ ਤਿੱਖਾ ਸੰਘਰਸ਼ ਕਰਨਾ ਪਊਗਾ। ਇਸ ਕਰਕੇ ਅਸੀਂ 1 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਸਮੁੱਚੇ ਪੰਜਾਬ ਦੇ ਅੰਦਰ ਯਾਨੀ 8 ਘੰਟੇ ਡਿਊਟੀ ਕਰਨ ਦਾ ਫੈਸਲਾ ਕੀਤਾ ਵੀ 9 ਤੋਂ 5 ਆਪਾਂ ਡਿਊਟੀ ਕਰਨੀ ਆ, ਲੇਕਿਨ ਉਹਦੇ ਅੰਦਰ ਉਸ ਤੋਂ ਬਾਅਦ ਕੋਈ ਆਪਾਂ ਡਿਊਟੀ ਨਹੀਂ ਕਰਨੀ, 8 ਘੰਟੇ ਡਿਊਟੀ ਜਿਹੜੀ ਬਣਦੀ ਉਹ ਕਰਾਂਗੇ। ਉਹਦੇ ਨਾਲ ਹੀ ਇਹ ਫੈਸਲਾ ਕੀਤਾ ਕਿ 10 ਔਰ 11, 12 ਇਹ 3 ਦਿਨ casual leave, mass casual leave ਦੇ ਉੱਤੇ ਜਿਹੜੇ ਮੁਲਾਜ਼ਮ ਉਹ ਜਾਣਗੇ। ਤੇ ਅੱਜ ਉਹ ਮੈਂ ਸਮਝਦਾ ਕਿ ਸਮੁੱਚੇ ਪੰਜਾਬ ਦੇ ਅੰਦਰ ਜਿੱਦਾਂ ਸਰਕਲ ਸੰਗਰੂਰ ਆ, ਉਹ 90% ਇਸ ਵੇਲੇ ਕੈਜੂਅਲ ਲੀਵ ਦੇ ਉੱਪਰ ਆ। ਬਠਿੰਡਾ ਵਾ, ਬਰਨਾਲਾ ਵਾ, ਪਟਿਆਲਾ ਵਾ, ਮਤਲਬ ਅੰਮ੍ਰਿਤਸਰ, ਤਰਨਤਾਰਨ ਆ, ਬਾਰਡਰ ਜ਼ੋਨ ਆ, ਬਾਰਡਰ ਜ਼ੋਨ ਦਾ 64% ਤੇ ਇਸ ਵੇਲੇ ਬਾਰਡਰ ਜ਼ੋਨ ਵੀ ਛੁੱਟੀ ਤੇ ਗਿਆ ਵਾ। ਸੋ ਇਸ ਕਰਕੇ ਕੱਲ੍ਹ ਨੂੰ ਫੇਰ ਮਤਲਬ ਇਸੇ ਤਰ੍ਹਾਂ ਇਹ ਜਿਹੜੀ ਸਾਡੀ ਆ ਹੋਰ ਵੀ ਵਧੂਗੀ ਔਰ ਅਗਲਾ ਜਿਹੜਾ ਸੰਘਰਸ਼ ਆ ਉਹ ਅਸੀਂ ਜਲਦੀ ਸਾਂਝੇ ਫੋਰਮ ਦੀ ਮੀਟਿੰਗ ਕਰਕੇ ਅਗਲਾ ਜਿਹੜਾ ਐਲਾਨ ਉਹ ਕਰਾਂਗੇ। ਸੋ ਸਰਕਾਰ ਨੂੰ ਸਾਡੀ ਚੇਤਾਵਨੀ ਆ ਕਿ ਬਿਜਲੀ ਤੋਂ ਬਗੈਰ ਗੁਜ਼ਾਰਾ ਕਿਸੇ ਦਾ ਨਹੀਂ ਹੈਗਾ, ਪਰ ਤੁਸੀਂ ਬਿਜਲੀ ਮੁਲਾਜ਼ਮਾਂ ਨਾਲ ਇਹ ਧੋਖਾ ਕਰ ਰਹੇ ਹੋ, ਧੱਕਾ ਕਰ ਰਹੇ ਹੋ। ਇਹ ਧੱਕਾ ਹੁਣ ਬਰਦਾਸ਼ਤ ਨਹੀਂ ਕਦੀ ਹੋ ਸਕਦਾ। ਹੁਣ ਮਿਸਾਲ ਦੇ ਤੌਰ ਤੇ ਵੀ ਮਤਲਬ ਜੇ ਬਾਕੀ ਸੂਬਿਆਂ ਦੀਆਂ ਸਰਕਾਰਾਂ 50% ਡੀਏ ਦੇ ਰਹੀਆਂ ਤੇ ਪੰਜਾਬ ਸਰਕਾਰ 38% ਕਿਉਂ ਦੇ ਰਹੀ ਆ? ਔਰ ਨਵੀਂ ਗੱਲ ਜਿਹੜੀ ਆ ਕਿ ਜਿੰਨੇ ਵੀ ਇਸ ਵੇਲੇ ਪੰਜਾਬ ਸਰਕਾਰ ਦੇ ਵਿੱਚ ਕੰਮ ਕਰ ਰਹੇ ਆ, ਆਈਏਐਸ ਅਫਸਰ ਕੰਮ ਕਰ ਰਹੇ ਆ, ਆਈਪੀਐਸ ਅਫਸਰ ਕੰਮ ਕਰ ਰਹੇ ਆ, ਉਹ ਸਾਰੇ ਹੀ 50% ਡੀਏ ਲੈ ਰਹੇ ਆ। ਚੰਡੀਗੜ੍ਹ ਜਿੰਨੇ ਮੁਲਾਜ਼ਮ ਆ ਉਹ 50% ਡੀਏ ਲੈ ਰਹੇ ਆ, ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਲੈ ਚੁੱਕੇ ਆ। ਪਰ ਪੰਜਾਬ ਦੇ ਮੁਲਾਜ਼ਮਾਂ ਨੂੰ ਮਤਲਬ ਨਾ ਉਹ ਛੇਵੇਂ ਤਨਖਾਹ ਕਮਿਸ਼ਨ ਦਾ 5.5 ਸਾਲ ਦਾ ਬਕਾਇਆ ਦਿੱਤਾ ਜਾ ਰਿਹਾ, ਨਾ 12% ਡੀਏ ਜਿਹੜਾ ਉਹ ਦਿੱਤਾ ਜਾ ਰਿਹਾ। ਔਰ ਸਗੋਂ ਸਰਕਾਰ ਮਤਲਬ ਮੀਟਿੰਗਾਂ ਦੇ ਕੇ ਟਾਲ ਮਟੋਲ ਕਰਕੇ ਮੀਟਿੰਗਾਂ ਜਿਹੜੀ ਆ ਉਹ ਗਾਂਹ ਲੰਘ ਜਾਂਦੀਆਂ, ਮੀਟਿੰਗ ਨਹੀਂ ਕਰ ਰਹੀ। ਸੋ ਇਸ ਕਰਕੇ ਸਾਡਾ ਜਿਹੜਾ ਅਗਲਾ ਸੰਘਰਸ਼ ਆ ਉਹ ਤਿੱਖਾ ਹੋਵੇਗਾ। ਜਦ ਤੱਕ ਸਾਡੀਆਂ 15 ਮੰਗਾਂ ਔਰ 40 ਮੰਗਾਂ ਉਹਨਾਂ ਦੇ ਬਾਰੇ 'ਚ ਸਾਡਾ ਫੈਸਲਾ ਹੋ ਕੇ ਸਾਨੂੰ ਉਹਨਾਂ ਦੇ ਸਰਕੂਲਰ ਨਹੀਂ ਮਿਲਦੇ, ਸਾਨੂੰ ਉਹਨਾਂ ਦੀ ਜੋ ਹਕੀਕਤ ਵਿੱਚ ਕੋਈ ਲੈਟਰ ਨਹੀਂ ਮਿਲਦਾ, ਉਦ ਤੱਕ ਅਸੀਂ ਸੰਘਰਸ਼ ਜਿਹੜਾ ਵਾ ਇਹਨੂੰ ਹੋਰ ਤਿੱਖਾ ਕਰਾਂਗੇ।